ਤੇ ਆਪਦਾ ਕਰੀ ਜਾ, ਤੈਨੂੰ ਕੁਛ ਨੀ ਨਿਕਲਦਾ ਕਿ ਮੈਂ ਤਾਂ ਪਹਿਲੀ ਕਹਿੰਦੀ ਤੇ ਕੁਛ ਨੀ ਨਿਕਲਦਾ ਹੈਗਾ ਤੈਨੂੰ।
ਉਹ ਤੂੰ ਭਾਗ ਜਾ, ਭਾਗ ਜਾ, ਨਿਕੜਦਾ ਨਹੀਂ ਨਾਲੇ ਉਹੀ ਹਾਂ ਮੈਂ ਭਾਈ ਲੜੀ ਜਾਂਦੀ ਐ।
ਭਾਗ ਜਾ ਨਾਲੇ ਹੋਰ।
ਲੈ ਆ ਗੁੱਦੜਾ ਛੱਡ ਦਿਆ ਕਰ ਹੁਣ ਤਾਂ ਮੰਮੀ, ਦਸ ਵੱਜ ਰਹੇ ਨੇ।
ਇਹ ਠੰਡ ਹੋ ਰਹੀ ਹੈ, ਗੁਰੜਾ ਕਿਵੇਂ ਛੱਡਦਾ ਨਾ।
ਆਹੋ, ਫੁੱਲਾਂ ਵਾਲੀ ਰਜਾਈ ਲੈ ਕੇ ਬਹਿ ਜਾਂਦੀ ਐ।
ਹੋਰ ਫੁੱਲ ਵਾਲੀ ਬਿਨਾਂ ਤਾਂ ਸਰਦਾ ਨਹੀਂ ਹੈਗਾ। ਠੰਡ ਤੈਨੂੰ ਪਤਾ ਕਿੰਨੀ ਪਹੁ ਮਾਰਦੀ।
ਹੋਰ ਠੰਡ ਤਾਂ ਹੈਗੀ ਐ, ਮੇਰੇ ਤਾਂ ਹੱਥ ਸੁੰਨ ਹੋ ਗਏ, ਲੀਲੇ ਹੋ ਗਏ।
ਛੱਡਿਆ ਭੈਣ ਨੂੰ?
ਹਾਂ ਮੰਮੀ, ਹੁਣ ਤਾਂ ਛੱਡਿਆ ਆ, ਤੇ ਪਹਿਲਾਂ ਕਹਿੰਦੀ ਬੱਸ ਸਟੈਂਡ 'ਚ ਛੱਡਿਆ, ਫਿਰ ਉਹਦੀ ਸਹੇਲੀ ਕਹਿੰਦੀ ਮੈਂ ਦੁਕਾਨ 'ਚ ਆ ਗਈ, ਕਹਿੰਦੀ ਦੁਕਾਨ 'ਚ ਆ ਜਾ, ਫਿਰ ਉਹਨੂੰ ਮੈਂ ਦੁਕਾਨ 'ਚ ਛੱਡਿਆ ਆ।
ਹੂੰ। ਚੱਲ ਵਧੀਆ ਪੁੱਤ, ਠੰਡ ਹੈ, ਤੁਰਨਾ ਵੀ ਔਖਾ ਹੋ ਜਾਂਦਾ।
ਹਾਂ,
ਆ ਕੀ ਲਈ ਬੈਠਿਆ ਤੂੰ?
ਇਹ ਤਾਂ ਮੈਂ ਤੈਨੂੰ ਫੜਾਉਂਦਾ ਹੀ ਸੀ। ਇਹ ਮੈਂ ਨਾ ਲਾਟਰੀ ਲਿਆ ਮਾਂ ਯਾਰ ਵੀ ਮੈਨੂੰ ਦੇ ਦੇ, ਉਹ ਕਹਿੰਦਾ ਵੀ ਟਿਕਟਾਂ ਹੁਣ ਤਾਂ ਯਾਰ ਲੱਗ ਗਈਆਂ, ਵੀ ਮੈਂ ਯਾਰ ਕੁਛ ਨਹੀਂ ਹੁੰਦਾ, ਮੈਂ ਮਿੰਟਾਂ ਮੁੰਟਾਂ ਕਰ ਕੁਰ ਕੇ ਜੇ ਇੱਕ ਲੈ ਆਇਆ, ਇਹਨੂੰ ਸਾਂਭਦੀ।
ਨਾ ਮੈਨੂੰ ਆਏ ਦੱਸ, ਕਦੇ ਤਾਂ ਤੂੰ ਹਜ਼ਾਰ ਦੀ ਲਾਟਰੀ ਕਢਾ ਲਿਆ ਨਾ, ਕਦੇ ਤੂੰ ਪੰਜ ਸੌ ਦੀ ਕਰਾ ਕਰਾ ਲੈਣਾ ਗਾ। ਉਹ ਟੋਕਰਾ ਭਰਿਆ ਪਿਆ, ਉਹਨਾਂ ਨੇ ਕੀ ਪਹਿਲਾਂ ਨਿਕਲਿਆ ਕੋਈ ਚੀਜ਼ ਤੈਨੂੰ? ਐ ਦੱਸ ਪਹਿਲਾਂ।
ਇਹ ਮੰਮੀ ਲਿਕੜੀ ਤਾਂ ਨਹੀਂ ਹੈਗੀ, ਉਹੀ ਉਹ ਕਰੀ ਜਾਂਦੀ ਹੈ ਤੂੰ ਤਾਂ ਹੈ। ਤੇ ਅਮ, ਇਹ ਕੀ ਤੇ ਇਹ ਕਰਮ ਵਾਲੀ ਹੋਵੇ, ਇਹ ਲਿਕੜੀ ਆਵੇ।
ਆਹ ਕਰਮ ਵਾਲੀ ਮੈਂ ਤਾਂ ਨਹੀਂ ਕਹਿੰਦੀ ਹੈਗੀ ਵੀ ਇਹ ਵੀ ਕਰਮ ਵਾਲੀ ਹੈ, ਜਿਹੜਾ ਪਹਿਲਾਂ ਨੀ ਕੁਛ ਨਿਕਲਿਆ ਹੈਗਾ, ਹੁਣ ਇਹ ਚ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਤੈਨੂੰ ਕੁਛ ਹੁਣ ਆ ਜਾਊਗਾ ਨਿਕਲ ਕੇ ਕੋਈ।
ਤੂੰ ਤਾਂ ਪਨੌਤੀ ਲਾਈ ਜਾਂਦੀ ਹੈ ਮੰਮੀ। ਜੇ ਤੂੰ ਐ ਕਹੇ ਵੀ ਹਾਂ ਭਾਈ ਲਿਕੜੂਗੀ, ਤਿੰਨ ਲੱਖ ਦਾ ਨਿਆਮ ਹੈ, ਗੱਡੀਆਂ ਨੇ, ਮੋਟਰਸਾਈਕਲ, ਇੰਨਾ ਕੁਛ ਹੈ, ਤੇ ਤੂੰ ਹੀ ਪਨੌਤੀ ਲਾਈ ਜਾਂਦੀ ਹੈ।
ਆਹ ਤਿੰਨ ਲੱਖ ਤੁਹਾਡੇ ਖਾਤਰ ਹੀ ਪਿਆ, ਕਮਾ ਦੇ ਕਰਦਾ ਹੈਗਾ। ਕੋਈ ਮੈਂ ਮੂੰਹ ਨਹੀਂ ਹੈਗੀ, ਮੈਂ ਤਾਂ ਵੀਹ ਵਾਰੀ ਮੈਂ ਲਾ ਲਾ ਕੇ ਦੇਖਣ, ਮੈਂ ਤਾਂ ਕਦੇ ਕੁਛ ਨੀ ਨਿਕਲਿਆ ਹੈਗਾ, ਇੱਕ ਰੁਪਈਆ ਵੀ ਨੀ ਨਿਕਲਿਆ ਹੈਗਾ।
ਇਹ ਮੰਮੀ ਕਈ ਵਾਰ ਨਹੀਂ ਵੀ ਲਿਕੜਦੀ ਹੁੰਦੀ ਐ, ਤਾਂ ਹੁਣ ਮੈਂ ਕਿੰਨੀਆਂ ਕਟਾ ਲੀਆਂ ਟਿਕਟਾਂ, ਤੇ ਉਹ ਕਈ ਵਾਰ ਉਹ ਵੀ ਨਹੀਂ ਲਿਕੜਦੀਆਂ, ਪਰ ਐਵੇਂ ਵੀ ਕਈ ਵਾਰ ਲਿਕੜ ਜਾਂਦੀ ਹੁੰਦੀ ਐ।
ਮੈਂ ਦੱਸਾਂ, ਪਹਿਲਾਂ ਮੈਂ ਤੇਰੀਆਂ ਸਾਰੀਆਂ ਸਾਂਭ ਸਾਂਭ ਰੱਖ ਰਿਹਾ, ਉਹਦੇ ਵਿੱਚ ਨਾ ਕੀ ਕੀ ਲੈ ਤੂੰ ਕੁਛ ਵੀ ਨਹੀਂ ਆਇਆ ਤੈਨੂੰ ਕਦੇ।
ਇਹ ਮੰਮੀ ਲਿਕੜਿਆ ਤਾਂ ਨਹੀਂ ਮੈਂ ਮੰਨਦਾ, ਪਰ ਕੀ ਪਤਾ ਹੁਣ ਇਹ ਲੱਗ ਜੇ, ਹੋਰ ਲੱਗ ਜੇ ਕੋਈ, ਕੀ ਪਤਾ ਲੱਗਦਾ ਹੁੰਦਾ।
ਲੈ ਫੜਾ ਆਉਂਦੀ ਹਾਂ, ਸਾਂਭਿਆ ਆਉਂਦੀ ਹਾਂ। ਦਿੱਕਤ ਮੈਨੂੰ ਲੱਗਦਾ ਤਾਂ ਹੈ ਵੀ ਕੁਛ ਆਉਂਦਾ ਤਾਂ ਹੈ ਹੀ ਇਹਦੇ ਵਿੱਚੋਂ।
ਇਹ ਮੰਮੀ ਕਿਉਂ ਤੂੰ ਪਹਿਲੀ ਹੋਈ ਨੰਨਾ ਮਾਈ ਪਾਈ ਜਾਂਦੀ ਹੈਗੀ?
ਚੰਗਾ ਚਾਹ ਬਣੀ ਪਈ ਆ, ਉਹ ਪੀ ਲੈ, ਇਹਨੂੰ ਮੈਂ ਸਾਂਭਿਆ ਆਉਂਦੀ ਹਾਂ।
ਹਾਂ ਚੱਲ, ਉਹ ਨੰਨਾ ਪਾਈ ਜਾਂਦੀ ਹੁੰਦੀ ਹੈ।
ਨੰਨਾ ਦਾ ਸੱਚਾ ਹੀ ਹੈ।
ਹਾਂ ਸੱਚਾ ਕਾਹਦਾ।
ਲੈ ਮੁੰਡਿਆ ਅਖਬਾਰ ਫੜ, ਉਹਨੂੰ ਐ ਕਿਹਾ ਕਰ, ਕਹਿੰਦੇ ਬੋਲ ਮਾਰ ਕੇ ਅਖਬਾਰ ਅੰਦਰ ਫੜਾ ਕੇ ਜਾਇਆ ਕਰ, ਕਹਦੇ ਆਈ ਸੱਟ ਕੇ ਦੱਸਦਾ ਹੋਇਆ ਪਿਆ ਹੈਗਾ। ਪੈਸਿਆਂ ਦਾ ਪਹਿਲੀ ਚਾਰ ਚਾਰ ਦਿਨ ਕਹਿ ਦਿੰਦਾ ਮੇਰੇ ਪੈਸੇ ਤਿਆਰ ਰੱਖਿਓ। ਉਹਨੂੰ ਐਂ ਕਹੀ, ਕਹਿੰਦੇ ਐ ਨਾ ਸੱਟ ਕੇ ਜਾ ਕਰ ਬਈ ਕਹਦੇ।
ਹੋਰ ਦੇਖੀ ਲੈ ਕੇ ਮੈਂ ਗਿੱਲਾ ਹੋਇਆ ਪਿਆ, ਇਹ ਪਾਣੀ 'ਚ ਡੇਗ ਗਿਆ ਕੀ?
ਮੈਂ ਤਾਂ ਗਰਮ ਕੇ ਜਾਂਦੀ ਸੀ, ਉਹ ਬਹੂ ਦਾ ਢਿੱਡ ਮਾਸਣ ਅੱਗੇ ਆ ਅਖਬਾਰ ਡਿੱਗਿਆ ਪਿਆ, ਫਿਰ ਮੈਂ ਪੁੱਠੀ ਮੁੜ ਆਈ।
ਹਾਂ ਚੱਲ ਇਹ ਤਾਂ ਵਧੀਆ ਕਰ। ਸੱਚ ਅਖਬਾਰ ਦੇਖ ਕੇ ਮੇਰੇ ਯਾਦ ਆ ਗਿਆ, ਅੱਜ ਦਾ ਲਾਟਰੀ ਦਾ ਰਿਜ਼ਲਟ ਆਉਣਾ, ਜਿਹੜੀ ਅੱਜ ਤੋਂ ਦਸ ਦਿਨ ਪਹਿਲਾਂ ਲਿਆਇਆ ਸੀਗਾ ਮੈਂ।
ਮੈਨੂੰ ਦੱਸ ਫਿਰ ਜਿਹੜੀ ਕਰ ਲੈ ਕਿ ਉਹ ਫੜਾਉਣੀ ਆ ਕਿ ਪਹਿਲਾਂ ਟੋਕਰਾ ਭਰੇ ਪਿਆ ਉਹਨਾਂ 'ਚ ਫੜਾ ਨਹੀਂ, ਕਿਹੜੇ ਦਾ ਹੋਗਾ ਰਿਜ਼ਲਟ?
ਇਹ ਮੰਮੀ ਤੂੰ ਤਾਂ ਐ ਮਜ਼ਾਕ ਲੱਗ ਜਾਣੀ ਐ ਕਰਨਾ।
ਲੈ ਹੋਰ ਫਿਰ ਹੁਣ ਪੁੱਛਣਾ ਹੀ ਹੈ।
ਆਹੋ, ਟੋਕਰਾਂ ਨਾਲੇ ਹੋਰ ਉਹ- ਉਹਦੇ ਤਾਂ ਮੇਰੇ ਨੰਬਰ ਯਾਦ ਹੈਗਾ, ਕੋਈ ਗੱਲ ਨਹੀਂ, ਤੇ ਮੈਂ ਆਪੇ ਦੇਖ ਲੂੰਗਾ।
ਫਿਰ ਮੈਂ ਹੁਣ ਪਰਚੀ ਫੜਾ ਕੇ ਜਾਵਾਂ ਤੈਨੂੰ?
ਨਾ ਨਾ, ਮੇਰੇ ਯਾਦ ਹੈਗਾ, ਤੂੰ ਵਗ ਜਾ, ਮੈਂ ਆਪੇ ਦੇਖ ਲੂੰਗਾ ਇਹਨਾਂ ਵਿੱਚ।
ਚੰਗਾ, ਫਿਰ ਮੈਂ ਗੁਆਂਢੀਆਂ ਨੂੰ ਜਾ ਕੇ ਆਉਣਾ ਕਰਾਮ ਮੌਕੇ। ਚੰਗਾ।
ਕੋਈ ਗੱਲ ਨਹੀਂ, ਵਗ ਜਾ। ਓਏ ਮਜ਼ਾਕ ਲੱਗ ਜੂਗੀ ਕਰਨ, ਟੋਕਰਾ ਭਰਿਆ ਪਿਆ, ਟੋਕਰਾ ਭਰਿਆ ਪਿਆ, ਜਦੋਂ ਮਰਜ਼ੀ ਕਹਿ ਲੈ ਉਹਦੀ ਕਰੂ ਟੋਕਰਾ ਭਰਿਆ ਪਿਆ। ਮੈਂ ਆਪੇ ਦੇਖਦਾ ਇੱਥੇ ਜੇ ਆਂਦਾ ਹੁੰਦਾ ਹੈ। ਹੁਣ ਅਖਬਾਰ ਤਾਂ ਮੈਂ ਤਾਂ ਲਾਇਆਗਾ ਵੀ ਇਹਦੇ ਵਿੱਚੋਂ ਰਿਜ਼ਲਟ ਪਤਾ ਲੱਗ ਜਾਂਦਾ, ਲਾਟਰੀਆਂ ਦੱਸਦੇ ਨੇ ਵੀ ਕਿੱਥੇ ਕਿੱਥੇ ਲਿਕੜਨਗੀਆਂ। ਓਏ ਮੰਮੀ ਨੂੰ ਕੀ ਪਤਾ, ਉਹੀ ਮਰੀ ਜਾਂਦੀ ਹੈਗੀ। ਕਿੱਥੇ ਜੇ ਆਊਗਾ ਆ ਤੀਗਾ, ਕਿੰਨਾ ਨੰਬਰ ਸੀ? ਹਾਂ, ਓਹੋ, ਇੱਕ ਨੰਬਰ ਤੇ ਰਹਿ ਗਿਆ। ਲੈ ਲੈ, ਇੱਥੇ ਜ਼ੀਰੋ ਆ ਗਈ, ਮੇਰਾ ਇੱਕ ਨੰਬਰ ਸੀ। ਜੇ ਕਿਤੇ ਆ ਛੇ ਕਾ ਦੂਆ ਅੱਠ ਜ਼ੀਰੋ ਜ਼ੀਰੋ ਦੀ ਥਾਂ ਤੇ ਇੱਕ ਆ ਜਾਂਦਾ, ਨਜ਼ਾਰਾ ਆ ਜਾਂਦਾ। ਲੈ ਆ ਮੰਮੀ ਵੀ ਨਾ ਕਲੇਸਾ ਪਾ ਲੂਗੀ। ਇਹਨੂੰ ਆਈ ਨੂੰ ਕਹੂੰਗਾ ਵੀ ਦੇਖ ਲੈ, ਤੇਰੀ ਵਜ੍ਹਾ ਨਾਲ ਨਾ ਜੇ ਤੂੰ ਨੰਨੇ ਪਾਉਣੀ ਹੈ ਤਾਂ ਐਵੇਂ ਰਹਿ ਜਾਂਦੀ ਹੈਗੀ। ਇੱਕ ਨੰਬਰ ਤੇ ਰਹਿ ਗਿਆ। ਲੈ ਓਹੋ।
ਵੇ ਕਿਵੇਂ ਮੂੰਹ ਜਿਹਾ ਲਟਕਾਈ ਬੈਠੇਗਾ ਹੈ? ਕੀ ਗੱਲ ਆ?
ਕੀ ਗੱਲ ਦੱਸਾਂ?
ਹਾਂ, ਦੱਸ।
ਆਹੋ।
ਕੀ ਗੱਲ ਫਿਰ ਮੈਨੂੰ ਦੱਸ ਤਾਂ ਸਹੀ ਵੀ ਇੰਨਾ ਰੱਖੇ ਬੈਠੇ ਐ। ਮੈਂ ਤਾਂ ਚਾਹ ਪਾਣੀ ਵੀ ਤੈਨੂੰ ਫੇਰ ਹੀ ਗਈਆਂ ਗਵਾਂਢੇ ਤੇ ਚਾਹ ਪਾਣੀ ਕਰ ਗਈ। ਹੋਰ ਕਾਹਦੀ ਗੱਲ ਹੋਰ ਹੈ ਕਿ ਤੈਨੂੰ ਘਾਟ ਹੋਣਾ?
ਚਾਹ ਪਾਣੀ ਦੀ ਗੱਲ ਨਹੀਂ ਹੈਗੀ।
ਹਾਂ।
ਟਿਕਟ ਦਾ ਨੰਬਰ ਆ ਰਿਹਾ ਸੀ ਜਿਹੜਾ, ਉਹ ਇੱਕ ਨੰਬਰ ਕਣੀ ਉਹ ਰਹਿ ਗਿਆ, ਤੇ ਤੈਨੂੰ ਐ ਨਹੀਂ ਆਉਂਦਾ ਹੈਗਾ, ਤੂੰ ਉਹਦੀ ਕਲੇਸਾ ਪਾ ਲਾਣੀ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ। ਜੇ ਕਿਤੇ ਇੱਕ ਨੰਬਰ ਮੈਨੂੰ ਆਏ ਤਾਂ ਲਾਟਰੀ ਲਿਕੜ ਜਾਂਦੀ।
ਵੇ ਐਡੇ ਕਰਮ ਕਿੱਥੇ ਨਾ, ਜਦੋਂ ਤੂੰ ਟੋਕਰਾ ਤਾਂ ਪਹਿਲਾਂ ਉਹ ਕਰਕੇ ਪਹਿਲਾਂ ਤੈਨੂੰ ਕੀ ਕੀ ਨਿਕਲਿਆ ਮੈਨੂੰ ਆ ਦੱਸ। ਮੈਂ ਤਾਂ ਹੁਣ ਵੀ ਕਿਹਾ ਤੀ ਜੇ ਤੇ ਪਰਚੀ ਫੜਾ, ਟਿਕਟ ਫੜਾਈ ਹੈ ਵੀ ਹੁਣ ਵੀ ਨੀ ਕੁਛ ਨਿਕਲਦਾ। ਮੈਨੂੰ ਤਾਂ ਪਤਾ ਹੀ ਸੀ ਵੀ ਕੁਛ ਨੀ ਨਿਕਲਦਾ ਹੈਗਾ। ਤੈਨੂੰ ਤਾਂ ਬਾਈ ਨਾ ਜਿੱਥੇ ਕੋਈ ਪਰਚੀ ਕਰਦੇ ਉੱਥੇ ਹੀ ਕਹਿੰਦਾ ਮੇਰੇ ਕੱਢ, ਕਦੇ ਨਾ ਤੂੰ ਪੰਜ ਸੌ ਚ ਕਟਾ ਦੇ, ਕਦੇ ਹਜ਼ਾਰ ਦੀ। ਨਾ ਤੈਨੂੰ ਹੋ ਕੀ ਰਿਹਾ ਮੈਨੂੰ ਐ ਦੱਸ, ਤੂੰ ਆਖੀ ਨੀ ਲੱਗਦਾ ਮਾਂ ਬਾਪ ਦੇ, ਐ ਖੁੱਲੇ ਚੱਲੀ ਜਾਂਦਾ ਹੈਗਾ।
ਲੈ ਖੁੱਲਾ ਚੱਲੀ ਜਾਂਦਾ, ਹੁਣ ਉਹਦੇ ਵਿੱਚੋਂ ਲਿਕੜ ਕੇ ਆਊਗੀ ਤਾਂ ਚੀਜ਼ ਘਰੀ, ਮੈਂ ਕਿ ਬਾਹਰ ਦੇ ਕੇ ਆਉਣੀ ਹੈ। ਤੈਨੂੰ ਐ ਨਹੀਂ ਆਉਂਦਾ ਵੀ ਜੋ ਲਿਕੜ ਜਾਂਦੀ ਕੋਈ ਨਾ ਕੋਈ ਚੀਜ਼ ਘਰੇ ਆ ਜਾਂਦੀ ਹੈ, ਵੀ ਲੈ ਭਾਈ ਵਧੀਆ ਬੰਦਾ ਟਿਕਟ ਲੈ ਕੇ ਆਇਆ ਮੁੰਡਾ ਹੈ, ਤੇ ਇਹਦੇ ਵਿੱਚੋਂ ਨਾਮ ਲੱਗ ਸਕਦਾ, ਕੁਝ ਹੋਰ ਹੋ ਸਕਦਾ। ਆ ਬਗੈਰ ਤੂੰ ਇਹ ਨਹੀਂ ਲੱਗਦੀ, ਬਸ ਇਹ ਨਹੀਂ ਲੱਗਦੀ ਲੈ।
ਹਾਂ, ਮੈਂ ਤਾਂ ਤੈਨੂੰ ਕਿਹਾ ਸੀ ਵੀ ਜਦੋਂ ਉਹਨਾਂ ਚ ਨਹੀਂ ਲਾਟਰੀ ਤੈਨੂੰ ਨਿਕਲੀ, ਇਹ ਚੋਂ ਕੋਈ ਨਿਕਲਦੀ ਹੈਗੀ।
ਹਾਂ।
ਮੈਂ ਤਾਂ ਮਨ ਮੱਥਾ ਲੱਗਦਾ ਸੀ ਵੀ ਕੁਛ ਨਹੀਂ ਨਿਕਲਦਾ ਹੈਗਾ।
ਆਹੀ ਆਹੀ ਗੱਲਾਂ ਨੇ ਮਰਾਇਆ ਮੈਂ। ਹਾਂ, ਜਿਹੜਾ ਅੱਡਾ ਤੂੰ ਕਹਿੰਦਾ ਨਹੀਂ ਟੋਕਰਾ ਟੋਕਰਾ, ਉਹ ਟੋਕਰਾ ਲਾਟਰੀਆਂ ਤਾਂ ਹੀ ਹੋਇਆ ਜੇ ਉਹਨਾਂ ਵਿੱਚ ਇੱਕ ਲੱਗ ਜਾਂਦੀ, ਲੋੜ ਹੀ ਨਹੀਂ ਸੀ।
ਹਾਂ, ਆਹੀ ਗੱਲਾਂ ਨੇ ਮਰਾਂ। ਉਹ ਜੇ ਕਰਮਾਂ 'ਚ ਲਿਖਿਆ ਹੁੰਦਾ ਫੇਰ ਹੀ ਲੱਗਦੀ, ਜਦੋਂ ਪਹਿਲਾਂ ਨੀ ਕੁਛ ਨਿਕਲਿਆ। ਹੁਣ ਤੈਨੂੰ ਆ ਆ ਟਿਕਟ ਤੈਨੂੰ ਕਿੱਥੇ ਨਿਕਲੂਗਾ? ਮੇਰਾ ਪਹਿਲੀ ਗੱਲ ਮੈਂ ਕੁਛ ਨਹੀਂ ਨਿਕਲਦਾ ਹੈਗਾ ਇਹਨੂੰ ਮੈਂ ਤਾਂ ਕਿਹਾ।
ਮੈਨੂੰ ਅੱਖ ਚੜੀ ਜਾਂਦੀ ਹੈ ਤੂੰ ਇਹ ਗੱਲ ਕਹਿ ਕਹਿ ਕੇ ਹੁਣ। ਹਾਂ।
ਲੈ ਹਰ ਖਜਾੜੀ ਜਾਂਦੀ, ਮੈਂ ਸੱਚੀ ਬੋਲਦੀ ਆ। ਇੰਨਾ ਪੈਸਾ ਖਰਾਬ ਕਰਤਾ ਤੈਂ। ਲੈ ਹੁਣ ਹੁਣ ਆ ਜੇ ਕੋਈ ਟਿਕਟ ਕੱਟਣਾ ਉਹਦੀ ਕਹਿੰਦੇ ਤਾਂ ਕੱਟ ਦੇ। ਹੁਣ ਤਾਂ ਤੂੰ ਪੰਦਰਾਂ ਸੌ ਦੀ ਕਟਾਵੇਂਗਾ।
ਇਹ ਇਹ ਫਿਰ ਉਹੀ ਚੀਜ਼ ਕੋਈ ਲਿਕੜਦੀ ਵੀ ਹੈ, ਕਿੱਡੇ ਕਿੱਡੇ ਨਾਮ ਹੁੰਦੇ ਨੇ, ਜੇ ਲਿਕੜ ਗਿਆ ਨਹੀਂ ਪਤਾ, ਗੱਡੀ ਲਿਕੜ ਹੋਵੇ, ਕੁਝ ਹੋਰ ਲਿਕੜ ਹੋਵੇ, ਕਿੱਡੀ ਵੱਡੀ ਗੱਲ ਹੁੰਦੀ ਹੈ।
ਵਧੇ ਗਈ। ਉਹ ਉਹ ਤਾਂ ਭਾਈ ਗੱਲ ਮੰਨਦਾ ਨਹੀਂ ਹੈਗਾ ਤੇ ਆਪਣਾ ਕਰੀ ਜਾ, ਤੈਨੂੰ ਕੁਛ ਨਹੀਂ ਨਿਕਲਦਾ ਕਿ ਮੈਂ ਤਾਂ ਪਹਿਲਾਂ ਕਹਿੰਦੀ ਕਿ ਕੁਛ ਨਹੀਂ ਨਿਕਲਦਾ ਹੈਗਾ ਤੈਨੂੰ।
ਉਹ ਤੂੰ ਭਾਗ ਜਾ ਭਾਗ ਜਾ, ਲਿਕੜਦਾ ਨਹੀਂ ਨਾਲੇ ਉਹੀ ਹਾਂ ਮੈਂ ਕਹੀ ਲੜੀ ਜਾਂਦੀ ਹੈ, ਮੂਡ ਖਰਾਬ ਕਰਤਾ ਮੇਰਾ।
ਭਾਗ ਜਾ ਨਾਲੇ ਹੋਰ।
ਕੀ ਕਰੀ ਜਾਂਦੀ ਸੀ ਮੰਮੀ?
ਪੁੱਤ, ਮੈਂ ਆਲੂ ਚੀਰਦੀ ਸੀ, ਮਾਂ ਸਬਜ਼ੀ ਕਰ ਲਈਏ।
ਮੈਂ ਕਹਿੰਦੀ ਸੀ ਮਾਲੂ ਨੂੰ ਤਾਂ ਤੂੰ ਅਜੇ ਬਾਅਦ ਚ ਹੀ ਚੀਰੀ। ਮੈਂ ਤੈਨੂੰ ਐਂ ਕਹਿੰਦੀ ਸੀ ਕਿ ਮਾਂ ਅੱਜ ਤਾਂ ਦੇਖ ਇੰਨੀ ਸੋਹਣੀ ਧੁੱਪ ਕੱਢ ਰਹੀ ਹੈ, ਇੰਨਾ ਵਧੀਆ ਦਿਨ ਲਾ ਰੱਖਿਆ ਹੈਗਾ।
ਕੀ ਗੱਲ? ਹਾਂ,
ਮੈਂ ਕਹਿੰਦੀ ਸੀ, ਮੰਮੀ ਮਾਂ ਠੰਡ ਵਾਲੇ ਕੱਪੜੇ ਨਾ ਲੈ ਆਈਏ ਆਪਾਂ।
ਮੈਂ ਕਿਹਾ ਪੁੱਤ ਮੈਂ ਫੇਰ ਦੀਆਂ ਮੈਂ ਠਹਿਰ ਕੇ, ਐਡੀ ਛੇਤੀ ਕੀ ਕਾਹਲ ਹੋ ਰਹੀ ਸਾਨੂੰ?
ਓਹੋ ਮੰਮੀ, ਇੰਨੀ ਤਾਂ ਠੰਡ ਹੈ, ਜਦੋਂ ਠੰਡ ਲੰਘੀ ਤੋਂ ਬਾਅਦ ਕੌਣ ਲਿਆਂਦਾ ਹੁੰਦਾ ਹੈਗਾ? ਹੁਣ ਠੰਡ ਦੇ ਵਿੱਚ ਦੀ ਤਾਂ ਗਰਮ ਕੱਪੜੇ ਪੈਣਗੇ।
ਇਹ ਪੁੱਤ ਨਾ ਤਾਂ ਮੈਂ ਕੱਪੜੇ ਧੋਣੇ ਨਾ, ਮੇਰਾ ਕੰਮ ਪੇ ਵਾਧੂ।
ਹੂੰ। ਅੱਛਾ।
ਮੈਂ ਕਹਿੰਦੀ ਤੈਨੂੰ, ਮੈਂ ਕਿਹਾ ਤੂੰ ਜਗਸੀਰ ਨੂੰ ਲੈ ਜਾ, ਦੋਏ ਭੈਣ ਭਾਈ ਵਗ ਜਾਓ।
ਮੰਮੀ ਤੈਨੂੰ ਪਤਾ ਤਾਂ ਹੈਗਾ ਉਹਦਾ, ਜੇ ਮੈਂ ਇੱਕ ਦੁਕਾਨ ਤੇ ਨਾ ਪਸੰਦ ਆਈ ਦੂਜੀ ਤੇ ਵਗ ਗਈ, ਉਹ ਖੜਦਾ ਹੈ ਨਹੀਂਗਾ।
ਨਾ ਮੈਂ ਕਹਿ ਦੂੰਗੀ ਖੜ ਜੂਗਾ। ਦੋ-
ਉਹ ਮੰਮੀ ਤੱਦੀ ਕਰਦਾ ਹੈਗਾ ਉਹ, ਤੈਨੂੰ ਪਤਾ ਹੀ ਹੈ ਹੁਣ ਕੁੜੀਆਂ ਕਤਰੀਆਂ ਦੇ ਕੱਪੜੇ ਹੀ ਜੇ ਹੁੰਦੇ ਨੇ, ਇੱਕ ਦੇ ਨਹੀਂ ਪਸੰਦ ਆਉਂਦੀ ਦੂਜੀ ਦੁਕਾਨ ਤੇ ਵਗ ਜਾਂਦੀ ਹੈਗੀ। ਉਹਨੇ ਖੜਨਾ ਨਹੀਂ ਹੈਗਾ, ਸਾਡੀ ਲੜਾਈ ਖੜਕ ਜੂਗੀ ਉੱਥੇ।
ਨਹੀਂ ਲੜਾਈ ਖੜਕਦੀ, ਮੈਂ ਕਹਿ ਦੂੰਗੀ ਵੀ ਜਦੋਂ ਜਿੰਨਾ ਟਾਈਮ ਭਾਵੇਂ ਕਹੂਗੀ ਉਹਨਾਂ ਟਾਈਮ ਲਾ ਲਈ ਪੁੱਤ।
ਮੈਂ ਕਹਿੰਦੀ ਸੀਗੀ ਵਾ ਕੱਪੜੇ ਚੱਲ ਆਪਾਂ ਸ਼ਾਮ ਨੂੰ ਪਾ ਦਾਂਗੇ, ਅਮਾ ਤੂੰ ਚੱਲ ਪੈਂਦੀ ਜੇ ਮੇਰੇ ਨਾਲ।
ਮੇਰਾ ਟਾਈਮ ਨਹੀਂ ਹੈਗਾ ਬਈ, ਮੈਂ ਤਾਂ ਕੰਮ ਵਾਧੂ ਪਿਆ, ਕੱਪੜੇ ਧੋਣਾ ਪੈਣ ਤੋਂ ਬੱਲੇ ਸੁਣ ਨਿਕੜੀ ਹੈਗੀ। ਤੁਸੀਂ ਦੋਏ ਭੈਣ ਭਾਈ ਵਗ ਜਾਓ ਪੁੱਤ।
ਚੱਲ ਦੇਖਦੀ ਆ ਫਿਰ, ਤੂੰ ਤਾਂ ਹੁਣ ਜਾਂਦੀ ਨਹੀਂ ਹੈਗੀ। ਉਹ ਕਹਿ ਦੀ ਉਹਨੂੰ, ਜੇ ਦੇਖਾ ਉੱਥੇ ਖੜੂਗਾ ਤਾਂ ਤਾਂ ਲੈ ਕੇ ਜਾਊਂਗੀ ਮੈਂ, ਨਹੀਂ ਫਿਰ ਆਪਾਂ ਚੱਲ ਪਾਂਗੇ।
ਨਾ ਕਹਿ ਦੂੰਗੀ ਮੈਂ, ਖੜ ਜੂਗਾ, ਜਮਾ ਨਹੀਂ ਉਹ ਭਰਦਾ ਹੈਗਾ ਕਾਹਨੂੰ ਕਾਹ ਕਰੂਗਾ।
ਉਰੇ ਤਾਂ ਹਾਂ ਕਰ ਦੂਗਾ, ਉੱਥੇ ਤਾਂ ਕੋਈ ਨਹੀਂ ਖੜਦਾ ਹੈਗਾ, ਫਿਰ ਕਹਿ ਦੂ ਚੱਲ ਚੱਲ ਚੱਲ, ਤੇਰੇ ਤਾਂ ਪਸੰਦ ਹੀ ਨਹੀਂ ਆਉਂਦੇ, ਤੈਨੂੰ ਪਤਾ ਤਾਂ ਹੈਗਾ ਉਹਦਾ।
ਨਹੀਂ ਕੋਈ ਦੋਏ ਭੈਣ ਭਾਈ ਦੇ ਕੇ ਲਿਆਈ ਪੁੱਤ, ਮੋਟੇ ਲਿਆਈ ਵਧੀਆ ਰੇਟ ਵਾਲੇ ਹੈ।
ਚੱਲ ਠੀਕ ਹੈ ਮੰਮੀ, ਤੂੰ ਮੈਨੂੰ ਪੈਸੇ ਜੇ ਫੜਾ ਦੀ ਤੇ ਉਹਨੂੰ ਕਹਿ ਦੀ ਪਹਿਲਾਂ, ਕਹਿ ਕੇ ਤੋਰੀ ਮੇਰੇ ਨਾਲ, ਤੈਨੂੰ ਪਤਾ ਹੈਗਾ ਫਿਰ ਬਦਤਮੀਜ਼ੀ ਕਰੀ ਜਾਊਗਾ ਉੱਥੇ, ਫਿਰ ਤੈਨੂੰ ਪਤਾ ਹੀ ਹੈ ਮੈਨੂੰ ਗੁੱਸਾ ਚੜ ਜੂ।
ਹਾਂ ਚੰਗਾ ਮੈਂ ਹਾਂ ਹਾਂ ਮੈਂ ਦਿੰਦੀ ਹਾਂ ਫਿਰ ਪੈਸੇ ਚੰਗਾ।
ਠੀਕ ਹੈ ਮੰਮੀ। ਕੀ ਕਰੀ ਜਾਂਦਾ ਸੀ ਜਗਸੀਰ?
ਮੇਰਾ ਚਾਹ ਜੀ ਗਰਮ ਕਰਕੇ ਪੀਣ ਲੱਗ ਰਿਹਾ।
ਹੋ ਗਿਆ ਤਿਆਰ?
ਤਿਆਰ ਕਿਵੇਂ?
ਓਏ ਆਪਣੇ ਬਾਜ਼ਾਰ ਜਾਣਾ ਸੀ, ਤੇਰੇ ਕੋਲ ਮੰਮੀ ਨਹੀਂ ਆਈ?
ਮੈਨੂੰ ਨਹੀਂ ਕੋਈ ਕਹਿ ਕੇ ਕੇ ਗਿਆ।
ਓਹੋ ਮੰਮੀ ਵੀ ਐਵੇਂ ਹੀ ਆ, ਲੈ ਭੁੱਲ ਜਾਂਦੀ ਆ, ਹੁਣ ਤਾਂ ਉਹਦੇ ਕੋਲ ਕਹਿ ਕੇ ਆਈ ਸੀ ਮੈਂ। ਉਹ ਹੁਣ ਮੈਂ ਕਹਿੰਦੀ ਸੀ ਵੀ ਠੰਡ ਆ ਰਹੀ ਹੈ, ਠੰਡ ਵਾਲੇ ਕੱਪੜੇ ਲੈਣ ਜਾਣਾ ਸੀ ਬਈ ਮੈਂ।
ਲੈ ਮੈਂ ਮੂੰਹ ਨਹੀਂ ਜਾਂਦਾ, ਤੂੰ ਮੰਮੀ ਨੂੰ ਲੈ ਜਾ।
ਓਏ ਮੰਮੀ ਕਹਿੰਦੀ, ਮੈਂ ਕਿਹਾ ਸੀ, ਕਹਿੰਦੀ ਅੱਜ ਦਿਨ ਵਧੀਆ ਹੈਗਾ, ਮੈਂ ਤਾਂ ਕੱਪੜੇ ਕੁੱਪੜੇ ਧੋਣੇ ਦਾ ਭਾਈ ਮੇਰਾ ਨਹੀਂ ਹੈਗਾ, ਕਹਿੰਦੀ ਟਾਈਮ, ਤੂੰ ਜੱਗੀ ਨੂੰ ਲੈ ਜਾ ਕਹਿੰਦੀ।
ਉਹ ਤੂੰ ਤਾਂ ਟਾਈਮ ਬਾਹਲਾ ਲਾਨੀ ਆ, ਤੂੰ ਤਾਂ ਉੱਠਦੀ ਨਹੀਂ ਦੁਕਾਨ ਤੋਂ।
ਉਹ ਜਦੋਂ ਹੁਣ ਪੈਸੇ ਦੇਣੇ ਨੇਗੇ, ਹੁਣ ਖੜਨਾ ਤਾਂ ਪਊਗੀ ਬਈ, ਜੇ ਇੱਕ ਦੇ ਪਸੰਦ ਨਹੀਂ ਆਣਗੇ ਉਹਨੂੰ ਦੂਜੇ ਦੇ ਤਾਂ ਜਾਵਾਂਗੇ।
ਮੈਨੂੰ ਨਹੀਂ ਪਤਾ ਹੈਗਾ, ਤੂੰ ਮੰਮੀ ਨੂੰ ਲੈ ਜਾ, ਕੱਲ ਨੂੰ ਵਗ ਜੀ।
ਕੱਲ ਨਹੀਂ, ਅੱਜ ਤਾਂ ਦਿਨ ਇੰਨਾ ਵਧੀਆ ਹੈਗਾ, ਕੱਲ ਨੂੰ ਫਿਰ ਇੰਨੀ ਧੁੰਦ ਨਿਕਲ ਉਤਰ ਜੇ ਤੇ ਉਦੋਂ ਬਾਅਦ ਕੌਣ ਲੈ ਕੇ ਜਾਊਗਾ, ਠੰਡ 'ਚ ਕੌਣ ਜਾਊਗਾ? ਅੱਜ ਦਿਨ ਸੋਹਣਾ ਸੀਗਾ, ਮੈਂ ਤੈਨੂੰ ਤਾਂ ਕਹਿੰਦੀ ਸੀ ਵੀ ਹੁਣ ਬਿੰਦ ਲੱਗੂ, ਇੱਕ ਘੰਟੇ ਦਾ ਕੰਮ ਹੈਗਾ।
ਚਲੋ ਚੱਲ ਫਿਰ ਹੋ ਜਾ ਤਿਆਰ, ਮੈਂ ਤਾਂ ਤਿਆਰ ਹੀ ਹਾਂ।
ਹਾਂ ਮੈਂ ਪੈਸੇ ਲਿਆਵਾਂ, ਕਿਹਾ ਤੀ ਮਾਂ ਪੈਸੇ ਫੜਾ ਦੀ ਜੱਗੀ ਨੂੰ, ਉਹ ਮੈਨੂੰ ਲੱਗਦਾ ਭੁੱਲ ਗਈ।
ਚੱਲ ਕੋਈ ਨਹੀਂ, ਮੈਂ ਤਾਂ ਕਾ ਤਿਆਰ ਹੀ ਆ ਬਸ।
ਹਾਂ ਚੱਲ ਆ ਜਾ, ਮੈਂ ਪੈਸੇ ਪੂਸੇ ਚੱਕ ਲਾਂ।
ਇਹ ਅੱਡ ਮੰਮੀ ਜੀ ਲੈ ਵੀ ਤੂੰ ਆਪ ਵਗ ਜਾ, ਵੀ ਤੂੰ ਮੈਨੂੰ ਕਹਿ ਦੂਗੀ ਹਾਂ ਉਹ ਉਹਨੂੰ ਲੈ ਜਾ, ਉਹ ਵਗ ਜਾ, ਉਹ ਵਗ ਜਾ। ਕੀ ਯਾਰ।
ਅਰੇ ਵਧੀਆ ਹੋ ਗਿਆ ਖਰੋਟਾ ਵਰਗੇ। ਮੈਂ ਤਾਂ ਕਹਿੰਦੀ ਹੇ ਮਾਲਕਾ, ਵਧੀਆ ਹੀ ਧੁੱਪ ਲਾ ਦੇ, ਖਰੋਟਾ ਵਰਗੇ ਪਾਥੀਆਂ ਸੁੱਕ ਜਾਣਗੀਆਂ ਮੇਰੀਆਂ। ਧੁੱਪੇ ਵਾਲੀ ਸੋਹਣੀ ਐ ਆ, ਸਾਰੀਆਂ ਸੁੱਕ ਗਈਆਂ ਵਧੀਆ।
ਕੀ ਕਰੀ ਜਾਂਦੀ ਆ ਮੰਮੀ?
ਪੁੱਤ ਮੈਂ ਪਾਥੀਆਂ ਥੱਲ ਕੇ ਹਟੀਆਂ ਗੀ।
ਅੱਛਾ।
ਇਹ ਨਾ ਧੁੱਪ ਬਾਹਲੀ ਸੋਹਣੀ ਲੱਗਦੀ ਮਹਾ ਹੋਰ ਮਹਾ ਵਧੀਆ ਸੋਹਣੀਆਂ ਪੋਰੀ ਪੋਰੀ ਪਾਥੀਆਂ ਸੁੱਕ ਜਾਣਗੀਆਂ ਤੇ ਕੰਮ ਆਉਣਗੀਆਂ ਦੇਖੋ।
ਹਾਂ, ਅੱਜ ਦਿਨ ਬਾਲਾ ਵਧੀਆ ਕੱਢ ਰੱਖਿਆ। ਹਾਂ, ਮੈਂ ਤੈਨੂੰ ਉਧਰ ਭਾਲੀ ਗਈ, ਮੈਂ ਇੱਧਰ ਬੋਲਦੀ ਜੇ ਸੁਣੀ ਗਈ, ਮੈਂ ਪਤਾ ਨਹੀਂ ਕਿਹਦੇ ਨਾਲ ਲੱਗ ਰਹੀ ਹੈਗੀ, ਫਿਰ ਮੈਂ ਇੱਧਰ ਆ ਗਈ।
ਨਹੀਂ ਪੁੱਤ, ਮੈਂ ਪਾਥੀਆਂ ਥੱਲਣ ਆ ਗਈ।
ਅੱਛਾ।
ਮਹਾ ਧੁੱਪ ਪਈ ਬਰਾਈ ਸੋਹਣੀ, ਮੈਂ ਪਹਿਲਾਂ ਪਾਥੀਆਂ ਥੱਲੇ ਮੈਂ ਫੇਰ ਮਹਾ ਕੱਪੜੇ ਜੇ ਧੋ ਦੂੰ, ਥੋੜੀ ਰਹਿ ਗਈ।
ਹਾਂ। ਅੱਛਾ, ਹਾਂ ਮੈਂ ਤਾਂ ਕੱਪੜੇ ਲੈ ਆਈ।
ਆ ਗਏ ਪੁੱਤ, ਵਧੀਆ ਲੱਗੇ?
ਹਾਂ ਲੈ ਆਈ, ਵਧੀਆ ਕੱਪੜੇ ਆ ਗਏ, ਨਾਲੇ ਹੁਣ ਤਾਂ ਸੇਲਾਂ ਵੀ ਕੱਢ ਰਹੀਆਂ ਤੇ ਇੰਨੇ ਸੋਹਣੇ ਕੱਪੜੇ ਦਿੱਤੇ ਨੇਗੇ।
ਅੱਛਾ, ਬਹੁਤ ਸੋਹਣੇ ਹੈ।
ਹੋਰ ਇੱਕ ਦੁਕਾਨ ਤੇ ਮਿਲ ਗਏ ਸਾਨੂੰ ਤਾਂ, ਦੂਜੀ ਦੁਕਾਨ ਤੇ ਜਾਣਾ ਨਹੀਂ ਪਿਆ।
ਫੇਰ ਲੈ, ਜੱਗੀ ਕਹਿੰਦਾ ਕਹਿੰਦਾ ਟਾਈਮ ਲੱਗ ਜੂ ਫਲਾਣਾ।
ਸਾਰੀਆਂ ਬੂਟਾਂ ਦੀਆਂ, ਜਰਾਬਾਂ ਦੀਆਂ, ਸੂਟਾਂ ਦੀਆਂ, ਕੋਟੀਆਂ ਦੀਆਂ, ਸਾਰਿਆਂ ਦੀਆਂ ਸੇਲਾਂ ਲਾ ਰੱਖੀਆਂ ਨੇ।
ਜਰਾਬਾਂ ਵੀ ਲਿਆਉਂਦੇ ਨਾਲ ਭਾਈ ਦੀ ਲਿਆ ਦਿੰਦੀ।
ਜਰਾਬਾਂ ਲੈ ਕੇ ਆਈ ਆਂ, ਤੇਰੀ ਵੀ ਕਦੀ ਕੋਟੀ ਲੈ ਕੇ ਆਈ ਆਂ ਮੈਂ।
ਚੱਲ ਫਿਰ ਮੈਂ ਤਾਂ ਜੀ ਚਾਹ ਵੀ ਨੀ ਬਣਾਈ ਹੈਗੀ ਹੈ।
ਕੋਈ ਨਾ ਮੰਮੀ, ਤੂੰ ਐਂ ਕਰ, ਤੂੰ ਆ ਪਾਥੀਆਂ ਪੁੱਥੀਆਂ ਥੱਲੇ ਲੈ, ਹੁਣ ਧੁੱਪ ਲੱਗ ਰਹੀ ਹੈ ਵਧੀਆ, ਮੈਂ ਚਾਹ ਪਾਣੀ ਮੈਂ ਆਪ ਕਰਦਾ ਨੇ, ਨਾਲੇ ਉੱਥੇ ਜਾ ਕੇ ਦਿਖਾ ਦੂੰਗੀ ਤੈਨੂੰ ਮੈਂ।
ਠੀਕ ਹੈ ਪੁੱਤ, ਮੈਂ ਪਾਥੀਆਂ, ਹਾਂ ਮੈਂ ਪਾਥੀਆਂ ਥੱਲੇ ਮੈਂ।
ਵਿਹਲੇ ਟਾਈਮ 'ਚ ਦਿਖਾਉਂਗੀ, ਤੂੰ ਇੰਨੇ ਆ ਕਰਿਆ।
ਚੰਗਾ ਚੰਗਾ।
ਹਾਂ ਮੈਂ ਚਾਹ ਬਣਾਉਣੀ ਆ ਨਾਲੇ। ਠੀਕ।
ਨਾ ਮੈਂ ਕਦੋਂ ਦੀ ਆ ਰਹੀ ਹੈ, ਤੂੰ ਹੁਣ ਆਇਆ ਕਿੱਥੇ ਖੜ ਗਿਆ ਸੀ ਤੂੰ?
ਉਹਦਾ ਮੈਂ ਬਾਹਰ ਕਿਸੇ ਮੁੰਡੇ ਕੋਲੇ ਖੜ ਗਿਆ ਸੀਗਾ। ਆ ਲੈ ਅੰਮੀ, ਆ ਲਾਟਰੀ ਸਾਂਭਦੇ।
ਅੱਛਾ, ਹੁਣ ਫੇਰ ਲਿਆਇਆ ਹੈ?
ਲਾ ਉਹ ਤੈਨੂੰ ਪਤਾ ਹੀ ਹੈ, ਹੁਣ ਤਾਂ ਉੱਥੇ ਮੈਂ ਲੱਗ ਰਹੀਆਂ ਤੀਆਂ ਤੇ ਹਰੇਕ ਉਹ ਬਾਈ ਕਹਿੰਦਾ ਖਹਿੜੇ ਪੈ ਗਿਆ, ਕਹਿੰਦਾ ਯਾਰ ਤੂੰ ਲੈ ਕੇ ਜਾ। ਮੈਂ ਯਾਰ ਰਹਿਣ ਦੇ, ਘਰੇ ਗਾਲਾਂ ਦਿੰਦੇ ਨੇ। ਕਹਿੰਦਾ ਕੁਛ ਨਹੀਂ ਹੁੰਦਾ ਯਾਰ, ਕਹਿੰਦਾ ਹਜ਼ਾਰ ਰੁਪਏ ਦੀ ਹੈ, ਕਹਿੰਦਾ ਤੇ ਬਾਹਲੀ ਨਹੀਂ ਹੈਗੀ, ਲੈ ਜਾ ਲੈ ਜਾ ਕਹਿੰਦਾ, ਤੇ ਵੱਡੇ ਵੱਡੇ ਨਾਮ ਨਾਲ ਕਹਿੰਦਾ ਲੱਗ ਜੂਗੀ, ਕਹਿੰਦਾ ਹੁਣੀ ਕੱਢਾਂਗੇ ਕੱਲ ਪਰਸੋਂ ਨੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਾਹ ਤੇ ਆਊ? ਕਹਿੰਦਾ ਅਖਬਾਰ ਤੇ ਆਊਗੀ ਫਲਾਣੇ ਤੇ। ਮੈਂ ਹਾਂ ਉਹ ਤਾਂ ਮੈਂ ਲਾਏ ਰੱਖਿਆ। ਕਹਿੰਦਾ ਬਸ ਤੈਨੂੰ ਉਹ ਤੇ ਆ ਜਾਊਗਾ, ਕਿਤੇ ਆਉਣ ਜਾਣ ਦੀ ਲੋੜ ਨਹੀਂ। ਮੈਂ ਚੱਲ ਘਰੇ ਬੈਠੇ ਨਾਲ ਲਾਟਰੀ ਦਾ ਪਤਾ ਲੱਗ ਜੂ।
ਨਾ ਕਿੰਨੇ ਦੀ ਲੈ ਹੁਣ?
ਹੁਣ ਦੱਸਿਆ ਤਾਂ ਹੈਗਾ ਮੰਮੀ, ਹਜ਼ਾਰ ਰੁਪਏ ਦੀ।
ਹਜ਼ਾਰ ਬੂ ਮੈਂ ਮਰ ਜਾ, ਹਜ਼ਾਰ ਰੁਪਏ ਗਾਲਿਆ ਹੈ।
ਲੈ ਅੰਮੀ, ਉਹ ਨਿਆਮ ਥਾਰ ਗੱਡੀ, ਟਰੈਕਟਰ ਵੱਡਾ, ਪਤਾ ਨਹੀਂ ਕੀ ਕੁਛ, ਲਾਟਰ ਪਾਟਰ ਬਾਹਲਾ ਹੈ, ਲਿਕੜੂਗੀ ਲਿਕੜੂ ਕਹਿੰਦਾ ਲਾਜ਼ਮੀ।
ਵੇ ਕੁਛ ਨੀ ਨਿਕਲਦਾ ਹੈਗਾ, ਮੈਂ ਤੈਨੂੰ ਹੁਣ ਹੁਣ ਦੱਸਦਾ, ਪਹਿਲਾਂ ਨੀ ਨਿਕਲਿਆ ਤੈਨੂੰ ਕੁਛ, ਹੁਣ ਹੁਣ ਤੈਨੂੰ ਭੋਰਾ ਨਿਕਲ ਹੈਗਾ। ਐਡੋ ਤਾਂ ਗਰਮ ਕੱਪੜੇ ਲਿਆਉਂਦਾ, ਜਰਾਬਾਂ ਲਿਆਉਂਦਾ ਹੈ। ਮੈਂ ਤੈਨੂੰ ਕਿਹਾ ਸੀ ਵੀ ਤੂੰ ਹਟ ਜਾ, ਹਟ ਜਾ, ਲੈਟੇ ਲੂਟੇ ਲਾਉ, ਤੂੰ ਗੱਲ ਨੀ ਕਿਸੇ ਦੀ ਮੰਨਦਾ ਹੈਗਾ।
ਇਹ ਮੰਮੀ, ਉਹ ਕਹਿੰਦਾ ਗਰੰਟੀ ਹੈ, ਲਿਕੜੂਗੀ ਲਿਕੜੂਗੀ, ਇਹ ਨਹੀਂ ਕਹਿੰਦਾ ਲਿਕੜਨੋਂ ਹਟਦੀ, ਪੱਕੀ ਹੈ, ਕਹਿੰਦਾ ਲਿਕੜੂਗੀ ਇਹ।
ਮੇਰੀ ਮੇਰੀ ਗਰੰਟੀ ਹੈ ਜੇ ਤੈਨੂੰ ਇੱਕ ਰੁਪਏ ਦੀ ਨਿਕਲੀ।
ਬੇਬੇ, ਐਸੇ ਤੇਰੇ ਗੱਲ ਕਰਕੇ ਨਾ ਲਿਕੜਦੀ ਨਹੀਂ ਹੈਗੀ, ਜੇ ਤੂੰ ਆ ਨੰਨੇ ਪਾਉਂਦੀ ਹੈ।
ਮੈਂ ਨੰਨੇ ਸੱਚੇ ਪਾਉਂਦੀ ਆ,
ਇਹ ਤਾਂ ਲਾਟਰੀ ਹੱਸ ਕੇ ਫੜ ਲੈਂਦੀ।
ਹੱਸ ਕੇ ਤਾਂ ਤਾਂ ਫੜਾਂ ਜੇ ਕੁਛ ਨਿਕਲੇ। ਤਾਂ ਜਦੋਂ ਜਾਂਦਾ ਮੰਡੀ ਉਹਦੀਆਂ ਪਰਚੀ ਕਟਾ ਦੇ ਆ, ਟਿਕਟ ਕਟਾ ਦੇ, ਸਾਂਭ ਲੈ, ਸਾਂਭ ਰੱਖਿਆ ਮੈਂ ਤਾਂ। ਜਿੱਦਣ ਨਿਕਲਿਆ ਤੈਨੂੰ ਕੁਛ ਮੈਂ ਫੜਾ ਦੂੰ ਤੈਨੂੰ, ਵੀ ਦੇਖੂਗੀ ਕਿੱਡਾ ਕੁ ਨਿਆਮ ਲੈ ਕੇ ਆਵੇਂਗਾ।
ਕੋਈ ਨਾ, ਜਿੱਦਣ ਲਿਕੜੇ ਉਦੋਂ ਮੈਂ ਤੈਨੂੰ ਦਿਖਾਊਂ ਵੀ ਆਹ ਲਿਕੜ ਗਿਆ। ਹੁਣ ਮੈਨੂੰ ਐ ਦੱਸ, ਚਾਹ ਚੂ ਬਣਾ ਰੱਖੀ ਹੈ ਕਣਾ?
ਚਾਹ ਤਾਂ ਅਮਨ ਨੇ ਬਣਾ ਕੇ ਪੀਣ ਲੱਗ ਗਿਆ, ਜਾ ਜਾ ਕੇ ਚਾਹ ਪੀ ਲੈ, ਮੈਂ ਆਉਂਦੀ ਹਾਂ ਕਣਕ 'ਚ ਹੱਥ ਮਾਰ ਕੇ ਮਾੜਾ ਮੋਟਾ। ਜਾ ਭੱਜ।
ਚੰਗਾ, ਤੂੰ ਆ ਸਾਂਭ ਦੀ ਯਾਦ ਕਰਕੇ।
ਆ ਸਾਂਭ ਲੂੰਗੀ ਵੀ ਮੇਰੇ ਪੁੱਤ ਗਿਫਟ ਬਹੁਤ ਵੱਡਾ ਲਿਆਊਗਾ, ਸਾਂਭ ਲੂੰਗੀ।
ਹਾਂ, ਨਾਲੇ ਤੇ ਉਹ ਹੈ, ਇਹ ਤੋਂ ਬਿਨਾਂ ਫਿਰ ਲਿਕੜਦੀ ਨੇ, ਲੈ ਕੇ ਜਾਣੀ ਪੈਂਦੀ ਹੈ ਉੱਥੇ ਜੇ ਲਿਕੜ ਗਈ।
ਕੋਈ ਨੀ, ਮੈਨੂੰ ਚਾਰ ਦਿਨ ਪਹਿਲਾਂ ਰੱਖ ਲਈ, ਮੈਂ ਜੇਬ 'ਚ ਪਾ ਕੇ ਰੱਖੂੰਗੀ।
ਹਾਂ, ਜੇਬ 'ਚ ਰੱਖੀ, ਮੈਂ ਜਾਂ ਮੈਂ ਜਾਨਾ।
ਜਾ ਵਗ ਜਾ। ਮੈਂ ਤਾਂ ਕੱਪੜੇ ਧੋਣੇ ਤੇ ਮੈਂ ਤਾਂ ਕੱਪੜੇ ਭੁੱਲ ਗਈ। ਦੇਖਦੀ ਆ ਪਤਾ ਕਿੰਨੇ ਕੁ ਨਾ ਬਾਹਲੀ ਹੋਏ ਪਏ ਨੇ ਕੱਪੜੇ ਤਾਂ।
ਮੰਮੀ।
ਹੋ।
ਆ ਭਾਬੀ ਆ ਰਹੀ ਆ, ਮਾੜਾ ਜਿਹਾ ਬਾਹਰ ਆਈਓ।
ਆਉਣੀ ਆ, ਮੈਂ ਤਾਂ ਟਿਕਟ ਸਾਹਮਣ ਆਈ ਸੀ, ਆ ਕੇ ਸਾਂਭੂਗੀ, ਹੁਣ ਉਰੀ ਤਰ ਜਾਂਦੀ ਆ। ਅਬ ਤਾਂ ਕੀ ਕੰਮ ਆਈ ਸੀ?
ਚਾਚੀ, ਮੈਂ ਤਾਂ ਐਂ ਕਹਿੰਦੀ ਸੀ ਤੈਨੂੰ, ਉਹਨਾਂ ਦੇ ਬੈਠਣ ਨਾ ਚੱਲੀਏ ਆਪਾਂ ਪਹਿਲੇ ਵੇੜਿਆਂ ਦੇ, ਉਹਨਾਂ ਦੇ ਮਰਗਤ ਜੀ ਹੋ ਗਈ।
ਮੈਂ ਕਹਿੰਦੀ ਮੈਂ ਮੇਰਾ ਟਾਈਮ ਨਹੀਂ ਹੈਗਾ, ਆਪਾਂ ਫੇਰ ਵਗ ਜਾਂਦੇ।
ਨਾ ਚਾਚੀ, ਅਸੀਂ ਤਾਂ ਫਿਰ ਹੁਣ ਸਾਰੀਆਂ ਇਕੱਠੀਆਂ ਹੋ ਰਹੀਆਂ ਵੀਰੇ, ਅਸੀਂ ਤਾਂ ਫਿਰ ਜਾਂਦੀਆਂ ਭੈਣੇ, ਫਿਰ ਤੂੰ ਕੱਲੀ ਰਹਿ ਜਾਏਂਗੀ, ਫਿਰ ਨਾ ਕਹੀਂ ਵੀ ਮੈਨੂੰ ਲੈ ਕੇ ਨਹੀਂ ਗਈਆਂ ਹੈਗੀਆਂ।
ਇਹ ਉਹ ਤਾਂ ਮੇਰੇ ਕੱਪੜੇ ਧੋਣ ਵਾਲੇ ਪਏ ਤੇ ਹੈ, ਤੇ ਐ ਕਰ, ਤੁਸੀਂ ਖੜ ਜਾਓ ਮਰ ਜਾ, ਕਾਹ ਕੇ ਜਾਣੀ ਹੋ ਰਹੀਆਂ ਤੁਸੀਂ ਜਾਣ ਵਾਲੀਆਂ।
ਹੋ ਰਹੀਆਂ ਚਾਚੀ, ਬਾਰਾਂ ਤੇਰਾਂ ਜਣੀਆਂ ਹੋ ਰਹੀਆਂ, ਫਿਰ ਤੂੰ ਕੱਲੀ ਰਹਿ ਜਾਏਂਗੀ ਕੁੜੇ, ਤੂੰ ਆ ਜਾ ਸਾਡੇ ਨਾਲ।
ਫਿਰ ਖੜ ਜਾ ਤੁਸੀਂ, ਮੈਂ ਕੱਪੜੇ ਦਾ ਵਰਦਾ, ਮੇਰੇ ਕੱਪੜੇ ਦਾ ਖਰਾਬ ਜੇ ਨਾ।
ਓਹੋ ਚਾਚੀ, ਕੀ ਵਿਆਹ ਜਾਣਾ ਕੁੜੇ, ਬੈਠਣ ਹੀ ਜਾਣਾ ਹੈ, ਆ ਜਾ, ਪਿੰਡ 'ਚ ਹੀ ਜਾਣਾ ਹੈਗਾ, ਆ ਜਾ ਚੱਲੀਏ, ਇਹੀ ਸੋਹਣੇ ਨੇ ਕੱਪੜੇ ਤੇਰੇ।
ਵਧੀਆ ਨੇ ਕੱਪੜੇ?
ਹੋਰ, ਆ ਜਾ ਆ ਜਾ।
ਚੱਲ ਫਿਰ ਫਿਰ ਮੈਂ ਸਜਾਏ ਨਹੀਂ ਜਾਣਾ ਹੈਗਾ।
ਲੈ ਚਾਹ ਤਾਂ ਪੀ ਲਈ ਮੈਂ, ਆ ਚੱਕ ਧਰ ਜੀ ਕਰਦਾ ਨੀ ਆ। ਮੰਮੀ ਉਹਨਾਂ ਦੇ ਬੈਠਣ ਗਈ ਹੈਗੀ, ਐ ਨੀ ਪਤਾ ਕਦੋਂ ਆਵੇ। ਲੈ ਨਾਲੇ ਕੱਪੜੇ ਜੇ ਪਏ ਨੇਗੇ, ਉਹ ਵੀ ਪਾਣੇ ਪਏ ਨੇ ਮਸ਼ੀਨ 'ਚ, ਦੇਖਦੀ ਆਂਗੀ ਚੱਕ ਧਰ ਜੀ, ਨਾਲੇ ਆ ਬੈਗ ਜਾ ਲੈ ਜਾਣੀ ਆ, ਦੋ ਦਿਨ ਹੋ ਗਏ ਹੀ ਪਿਆ ਗਾ ਬੈਗ ਜਾ ਵੀ। ਲੈ ਆ ਮਸ਼ੀਨ 'ਚ ਪਾ ਦਾਂ ਕੱਪੜੇ, ਆ ਮੰਮੀ ਤਾਂ ਉੱਥੇ ਜਾ ਰਹੀ ਹੈਗੀ, ਪਤਾ ਕਦੋਂ ਆਵੇ। ਲੈ ਇੰਨੇ ਮੈਂ ਮਸ਼ੀਨ 'ਚ ਪਾ ਦਿੰਦੀ ਆ ਕੱਪੜੇ, ਧੋਣ ਵਾਲੇ ਪਏ ਨੇਗੇ। ਲੈ ਮੈਂ ਤਾਂ ਐਂ ਕਹਿੰਦੀ ਸੀਗੀ, ਹੁਣ ਤਾਂ ਆਥਣੇ ਹੋ ਰਿਹਾ ਹੈਗਾ ਨਾ, ਵੀ ਕੇਰਾਂ ਚੱਲ ਮੈਂ ਪਾ ਕੇ ਐਂ ਰੱਖ ਦਿੰਦੀ ਆਂਗੀ, ਸਵੇਰੇ ਧੋ ਦੂੰਗੀ ਤੇ ਉੱਪਰ ਢੱਕਣ ਲਾ ਜਾਣੀ ਆ। ਤੇ ਹੁਣ ਤਾਂ ਦਾਲ ਸਬਜ਼ੀ ਦਾ ਟਾਈਮ ਜਾ ਹੋ ਰਿਹਾ ਹੈਗਾ, ਹੁਣ ਤਾਂ ਟਾਈਮ ਨਹੀਂ ਹੈਗਾ। ਨਾਲੇ ਤਾਜ਼ਾ ਪਾਣੀ ਆਊਗਾ ਉਦੋਂ ਨੂੰ, ਵਧੀਆ ਕੱਪੜੇ ਧੋਤੇ ਜਾਣਗੇ, ਨਾਲੇ ਦੋ ਤਿੰਨ ਹੋਰ ਹੋ ਜਾਣਗੇ ਉਦੋਂ ਨੂੰ। ਚੱਲ ਫੇਰ ਹੀ ਧੋਊਂਗੀ।
ਲੈ ਅਖਬਾਰ ਤਾਂ ਆ ਗਿਆ ਨਵਾਂ, ਤੇ ਹੁਣ ਮੈਂ ਇਹਦੇ ਵਿੱਚ ਨਾ ਦੇਖਾਂ ਰਿਜ਼ਲਟ ਨਿਕਲੂਗਾ ਆਪਣੇ ਲੋਟਰੀ ਦਾ। ਕਹਿੰਦੇ ਦੀ ਬੰਪਰ ਲਾਟਰੀ ਹੈ, ਬੰਪਰ ਲਾਟਰੀ ਹੈ, ਤੇ ਦੇਖਦੇ ਆ ਕਿੱਥੇ ਜੀ ਹੈ। ਇਸੇ ਚ ਕਹਿੰਦੇ ਦੀ, ਕਹਿੰਦੇ ਇਸੇ ਅਖਬਾਰ 'ਚ ਆਊਗਾ ਰਿਜ਼ਲਟ। ਲੈ ਕਿਤੇ ਦੀਂਦਾ ਤਾਂ ਹੈ ਨਹੀਂਗਾ। ਹਾਂ, ਆਤੀਗਾ। ਲੈ ਨੰਬਰ ਵੀ ਮੈਂ ਹੱਥ ਦੀ ਲਿਖ ਰੱਖੇ ਨੇ। ਮੈਂ ਤਾਂ ਰਾਤ ਦਾ ਕੁਛ ਵੀ ਲੈ ਜਾ ਕੇ ਸਵੇਰੇ ਸਵੇਰੇ ਅਖਬਾਰ 'ਚ ਦੇਖਾਂਗੇ। ਤੇ ਦੇਖਾਂ ਕਿੱਥੇ ਨੇ। ਅੱਠ ਪੰਜ ਛੇ ਸੱਤ ਅੱਠ। ਓਏ ਇਹ ਮੇਰੀ ਨਹੀਂ ਲੱਗੀ ਲਾਟਰੀ, ਉਹ ਸੇਮ ਆ ਜਮਾ, ਤਾਂ ਬਣ ਗਈ ਗੱਲ। ਮੰਮੀ ਛੇਤੀ ਆ, ਤੈਨੂੰ ਖੁਸ਼ਖਬਰੀ ਦੇਵਾਂ।
ਹਾਂ ਤਾਂ ਆਉਣੀ ਆ ਪੁੱਤਰ। ਲੈ ਇਹ ਜਿਹੀ ਖੁਸ਼ੀ ਕੀ ਆ ਗਈ ਤੈਨੂੰ ਜਿਹੜਾ ਕਰ ਦਿਨ ਮਾਨ ਬੋਲ ਮਾਰ ਲਿਆ?
ਲੈ ਤੂੰ ਬੈਠ, ਤੈਨੂੰ ਦੱਸਾਂ। ਲੈ ਤੂੰ ਕਹਿੰਦੀ ਹੁੰਦੀ ਸੀ ਲਾਟਰੀ ਨਹੀਂ ਲੱਗਦੀ, ਲਾਟਰੀ ਨਹੀਂ ਲੱਗਦੀ, ਆਹ ਦੇਖ ਲਾਟਰੀ ਲੱਗ ਗਈ।
ਹਾਂ
ਕਹਿੰਦੇ ਸੀ ਵੀ ਪੱਕੀ ਲੱਗੂਗੀ, ਇਹ ਲੱਗੂਗੀ, ਸੱਚੀ ਅਗਲੇ ਸੱਚ ਬੋਲਦੇ ਸੀਗੇ, ਲਾਟਰੀ ਲੱਗ ਗਈ ਆਪਣੀ।
ਤੇ ਪੁੱਤ ਮੈਨੂੰ ਤਾਂ ਸੱਚ ਨਹੀਂ ਆਉਂਦਾ ਜੇ ਵੀ।
ਲੈ ਮੰਮੀ ਯਕੀਨ ਕਰ, ਆਹ ਦੇਖ ਲਾਟਰੀ ਲੱਗ ਗਈ ਆਪਣੀ।
ਮੈਨੂੰ ਮੈਨੂੰ ਕੀ ਕੁੱਕੜ ਆਉਂਦਾ ਹੈ, ਤੂੰ ਮੈਨੂੰ ਪੜ੍ਹ ਕੇ ਸੁਣਾ।
ਲੈ ਪੜ੍ਹ ਕੇ ਕੀ ਸੁਣਾਵਾਂ, ਇਹਦੇ ਵਿੱਚ ਨੰਬਰ ਲੱਗ ਗਿਆ ਆਪਣਾ, ਜਿਹੜਾ ਆਪਣਾ ਨੰਬਰ ਸੀ ਕੂਪਨ ਦਾ।
ਮੈਨੂੰ ਤਾਂ ਯਕੀਨ ਨਹੀਂ ਆਉਂਦਾ ਹੈਗਾ।
ਮੰਮੀ ਸੱਚੀਓ ਸਹੁੰ ਖਾਨਾ ਤੇ ਸੱਚੀਓ ਯਕੀਨ ਕਰ, ਆਪਣੀ ਲਾਟਰੀ ਲੱਗ ਗਈ।
ਵੇ ਕਾਹਦੀ ਲੱਗੀ ਐ ਤਾਂ ਦੱਸ ਦੇ।
ਮੋਟਰਸਾਈਕਲ ਲੱਗ ਗਿਆ ਆਪਾਂ ਨੂੰ ਲਾਟਰੀ 'ਚ, ਮੋਟਰਸਾਈਕਲ ਨਿਕੜਿਆ।
ਮੋਟਰਸਾਈਕਲ ਨਿਕਲੇ?
ਹਾਂ।
ਚੱਲ ਸ਼ੁਕਰ ਮਾਲਕ ਦਾ। ਹੈ ਹਾਂ।
ਹੋਰ ਲੈ ਤੂੰ ਤਾਨੇ ਮਾਰਦੀ ਐ ਨਹੀਂ ਲਿਕੜਦੀ, ਤੂੰ ਹੀ ਪੈਸੇ ਦੇਖ, ਐ ਕਿਸਮਤ ਜਾਗ ਜਾਂਦੀ ਹੈ ਕਈ ਵਾਰ। ਹੁਣ ਜਿਹੜਾ ਮੈਂ ਤੈਨੂੰ ਕੂਪਨ ਜਾਂ ਫੜਾਇਆ ਤੀ, ਟਿਕਟ ਫੜਾਈ ਤੀ ਸਾਂਭਣ ਵਾਸਤੇ, ਉਹ ਟਿਕਟ ਉਹ ਰੱਖ ਹੱਥ 'ਚ, ਫਿਰ ਉਹ ਲੈ ਕੇ ਜਾਣੀ ਪਊਗੀ ਕੱਲ ਨੂੰ।
ਉਹ
ਹੱਥ ਨੇ ਮੈਨੂੰ ਸੱਚ ਜਮ੍ਹਾਂ ਕਰਾਉਣਾ ਪਊਗਾ, ਫਿਰ ਕੱਲ ਨੂੰ ਆਪਾਂ ਮੋਟਰਸਾਈਕਲ ਲਿਆਵਾਂਗੇ।
ਉਹ ਟਿਕਟ?
ਹਾਂ ਟਿਕਟ ਜਿਹੜੀ ਮੈਂ ਤੈਨੂੰ ਫੜਾਈ ਤੀ, ਕੂਪਨ ਸਾਂਭ ਕੇ ਰੱਖਿਆ ਹੈ।
ਹਾਂ ਹਾਂ
ਲੈ ਉਹ ਕੂਪਨ ਫੜਾਣਾ ਮੈਨੂੰ, ਹੱਥ ਨੇ ਫੜਾ ਦੇ ਹੁਣ ਸਾਂਭ ਕੇ, ਫਿਰ ਮੈਂ ਜਮ੍ਹਾਂ ਕਰਾ ਆਊਂਗਾ।
ਹਾਂ ਹਾਂ ਮੈਂ ਸਾਂਭ ਕੇ ਮੈਂ ਲਿਆਉਣੀ ਆ, ਲਿਆਉਣੀ ਆ ਜਾ ਕੇ ਮੈਂ
ਹਾਂ ਲਿਆ ਛੇਤੀ। ਓਏ ਹਾਏ ਨਜ਼ਾਰਾ ਆ ਗਿਆ। ਓਏ ਹਾਏ ਅੱਜ ਦਾ ਅਖਬਾਰ ਤਾਂ ਨਾ ਜ਼ਿਆਦੇ ਰਹੂਗਾ ਮੈਨੂੰ।
ਟਿਕਟ। ਮੈਂ ਤਾਂ ਕਿਤੇ ਧਰ ਕੇ ਭੁੱਲ ਗਈ, ਹੁਣ ਮੇਰੇ ਯਾਦ ਨਹੀਂ ਆਉਂਦੀ ਹੈਗੀ ਵੀ ਮੈਂ ਕਿੱਥੇ ਧਰਤੀ। ਹੁਣ ਮੁੰਡਾ ਟਿਕਟ ਮੰਗਦਾ ਹੈ ਤਾਂ ਬਾਹਲੀ ਔਖਾ।
ਮੰਮੀ ਹਾਂ ਟਿਕਟ ਦੇ।
ਹਾਂ ਤਾਂ ਇਹ ਪੁੱਤ ਮੈਂ ਤਾਂ ਟਿਕਟ ਮੈਂ ਤਾਂ ਧਰ ਕੇ ਭੁੱਲ ਗਈ, ਮੈਂ ਤਾਂ ਯਾਦ ਨਹੀਂ ਆਉਂਦੀ ਹੈਗੀ ਮੇਰੇ।
ਲੈ ਮੈਂ ਤੈਨੂੰ ਟਿਕਟ ਫੜਾਈ ਦੀ, ਤੂੰ ਤਾਂ ਉੱਥੋਂ ਆਈ ਆਂ ਉੱਠ ਕੇ ਕਹਿੰਦੀ ਹਾਂ ਮੈਂ ਟਿਕਟ ਲਿਆਨੀ ਆ।
ਇਹ ਮੇਰੇ ਤਾਂ ਮੇਰੇ ਤਾਂ ਹੁਣ ਐਂ ਯਾਦ ਨਹੀਂ ਮੈਂ ਮੈਂ ਧਰ ਕਿੱਥੇ ਦਿੱਤੀ।
ਲੈ ਮੈਂ ਤੈਨੂੰ ਦੇਖੋ ਉੱਥੇ ਤੂੰ ਕਣਕ 'ਚ ਹੱਥ ਮਾਰਨ ਲੱਗ ਰਹੀ, ਮੈਂ ਤੈਨੂੰ ਆ ਕੇ ਟਿਕਟ ਫੜਾਈ ਐ, ਤੂੰ ਕਹਿੰਦੀ ਹਾਂ ਮੈਂ ਧਰਦੀ ਆ। ਹੁਣ ਤਾਂ ਧਰੀ ਐ, ਹੁਣੀ ਸਾਂਭ ਕੇ ਇੱਥੇ ਪਹਿਲਾਂ ਧਰਦੀ ਐ।
ਉਹ ਫੜਾਈ ਤਾਂ ਤਾਂ ਮੈਨੂੰ ਹੈਗੀ ਸੀ, ਮੈਂ ਕਿਹਾ ਮੈਂ ਸਾਂਭ ਕੇ ਆਉਣੀ ਆ। ਮੈਂ ਤਾਂ ਬਈ ਹੁਣ ਮੇਰੇ ਤਾਂ ਦਿਮਾਗ ਤੇ ਉਹ ਨਹੀਂ ਹੈਗਾ, ਮੈਂ ਤਾਂ ਵੀ ਕਿੱਥੇ ਧਰਤੀ ਉਹ ਕਿੱਥੇ ਨਾ, ਇਹ ਤਾਂ ਹੁਣ ਯਾਦ ਨਹੀਂ ਆਉਂਦੀ ਹੈਗੀ।
ਲੈ ਬੇਬੇ ਉਹ ਤੋਂ ਬਿਨਾਂ ਤਾਂ ਲਾਟਰੀ ਨਹੀਂ ਲੱਗਣੀ, ਆਪਾਂ ਨੂੰ ਦੇਣੀ ਨਹੀਂ ਅਗਲੇ ਨੇ ਕੁਛ।
ਫਿਰ ਹੁਣ ਹੋਰ ਕੀ ਇਲਾਜ ਬਣੇ ਹੁਣ ਫਿਰ ਹੁਣ ਮੈਂ ਦੱਸ।
ਲੈ ਲਾਜ ਕੀ ਬਣੇ, ਲਾਜ ਕੀ, ਹੁਣ ਉਹ ਭਾਲਣੀ ਪਊਗੀ ਆਪਾਂ ਨੂੰ, ਹੋਰ ਕੀ।
ਹਾਂ ਫਿਰ ਆਪਾਂ ਭਾਲ ਲੈਨੇ ਹਾਂ।
ਤੇ ਜਿਹੜੀ ਚੀਜ਼ ਲਾ- ਲਾਟਰੀ ਲਿਕੜੀ ਉਹ ਖੋਤੀ, ਪਹਿਲਾਂ ਵਾਲੀ ਉਹੀ ਸਾਂਭੀ ਗਈ।
ਇਹ ਪੁੱਤ ਮੈਂ ਤਾਂ ਆਪਦੀ ਜਾਨ ਚ ਸਾਂਭੀ ਐ ਵੀ ਚੱਲ ਇੱਥੋਂ ਹੀ ਚੱਕ ਕੇ ਫੜਾ ਦੂੰ ਹੁਣ।
ਚਲ ਹੁਣ ਗੱਲਾਂ 'ਚ ਕੀ ਆ, ਜਾ ਭਾਲੀਏ।
ਚੱਲ ਫਿਰ।
ਲੈ ਮੰਮੀ ਭਾਲ ਮਾੜਾ ਮੋਟਾ ਛੇਤੀ ਗੱਲ ਕਰ।
ਉਹ ਲੱਗ ਪੁੱਤ ਤੇਰੀ ਨਾ ਉਰੀ ਜੀ ਹੈ।
ਤੇ ਦੇਖ ਮਾੜਾ ਮੋਟਾ ਦਰਾਜਾਂ 'ਚ ਦੇਖ ਦੇਖ ਕਿੱਥੇ ਧਰਦੀ ਹੁੰਦੀ ਆ ਤੂੰ।
ਦੇਖ ਲੈ ਸਾਰੇ, ਮੈਂ ਮੈਂ ਤਾਂ ਸਾਰੀ ਦੇਖ ਲਿਆ, ਖਬਰੇ ਕਿੱਥੇ ਤੱਕ ਯਾਦ ਨਹੀਂ ਆਉਂਦੀ ਹੁਣ।
ਬਸ ਰਹਿਣ ਦੇ, ਐ ਕਿਉਂ ਇਹਦੇ ਥੱਲੇ ਵੜਦੀ ਤੈਂ?
ਇੱਥੇ ਕੀ ਗੱਡੀ ਉਹਨਾਂ ਪਰਾਂ ਹੋ ਗਈ ਹੋਵੇ, ਕਿਹੜਾ ਪਤਾ ਲੱਗ ਵੀ ਮੈਂ ਤੇਰੀ ਨਾ ਮੈਂ ਸਾਂਭ ਕੇ ਵੀ ਮੈਂ ਉਹਦੀ ਮੁੰਡਾ ਮੁੱਕ ਮੈਂ ਉਹਦੇ ਫੜਾ ਦੂੰਗੀ।
ਲੈ ਪਰਾਂ ਪਰਾਂ ਹੁਣ ਤੈਨੂੰ ਇਹ ਨਹੀਂ ਪਤਾ ਹੈਗਾ ਤੂੰ ਕਿੱਥੇ ਧਰੀ ਹੋਈ ਹੈ। ਫਿਰ ਉਹ ਇਹ ਤੇਰੀ ਕਿੱਥੇ ਧਰੀ ਅੰਦਰ ਰਸਤੇ ਮੈਂ ਤਾਂ ਉਰੇ ਭਾਲੀ ਜਾਂਦਾ, ਹੁਣ ਦੱਸ ਤਾਂ ਵੀ ਕਿੱਥੇ ਧਰੀ ਹੈ।
ਮੇਰੇ ਤਾਂ ਜਾਂ ਤਾਂ ਮੇਰੇ ਆਈ ਆਉਂਦਾ ਵੀ ਮੈਂ ਉਰੀ ਧਰੀ ਹੈਗੀ।
ਪਰ ਦੇਖ ਹੁਣ ਮਾੜਾ ਮੋਟਾ ਕਿਸੇ ਪਾਸੇ ਹੈ, ਕਿਸੇ ਪਾਸੇ ਦੇਖ ਵੀ ਕਿਤੇ ਜਾਲੀ ਜੂਲੀ ਧਰੀ ਹੋਵੇ ਕਿਸੇ 'ਚ ਹੈ।
ਹੁਣ ਮੈਨੂੰ ਐਂ ਲੱਗਦਾ ਖੜੀ ਤਾਂ ਉਰੀ ਆ ਵੀ ਮੈਂ ਧਰੀ ਜਾਣਾ ਉਰੀ ਹੈ, ਇੰਨਾ ਤਾਂ ਮੇਰਾ ਦਿਮਾਗ ਲੱਗਦਾ ਵੀ ਮੈਂ ਨਾ ਇੱਥੇ ਤਾਂ ਹੈ ਹੀ ਨਹੀਂ, ਸਾਰੇ ਭਾਲੀ ਪਰ ਇੱਥੇ ਵੀ ਨਹੀਂ ਹੈਗੀ ਹੈ, ਉਹ ਤਾਂ ਗੱਡੀ ਬਾਟੀ ਹੈਗੀ।
ਹਾਂ ਤੂੰ ਝਾੜੇ ਚ ਨਾ ਪਈ ਹੋਵੇ ਹੈ। ਮੈਨੂੰ ਐਂ- ਉਹ ਬਿਨਾਂ ਤਾਂ ਨਿਕਲਣੀ ਨਹੀਂ ਹੈਗੀ।
ਫਿਰ ਮੈਂ ਕੀ ਕਰਾਂ ਹੁਣ? ਮੈਂ ਤਾਂ ਸਾਰੀ ਬਾਂਹ ਦੇਖ ਲਈ ਬਾਈ, ਆਹ ਮੂੰਹ ਮੇਰਾ ਇੰਨਾ ਕੁ ਜ਼ਿਆਦਾ ਹੁੰਦਾ ਵੀ ਮੈਂ ਧਰੀ ਜਾਨੂੰ ਹੈ।
ਲੈ ਦੇਖੀ, ਇੱਕੇ ਲਾਟਰੀ ਨਿਕਲੀ, ਉਹ ਵੀ ਮੈਨੂੰ ਤਾਂ ਲੱਗਦਾ ਜਾਣ ਕੀ ਖੋਤੀ।
ਤੇ ਜਾਣ ਕੇ ਕਿਉਂ ਹੋਇਆ ਪੁੱਤ? ਮੈਨੂੰ ਕਿ ਤੇਰੇ ਨਾਲ ਬਹਿ ਮੇਰਾ
ਬੈਰੀ ਉਹ ਤੂੰ ਐਂ ਕਹਿੰਦੀ ਵੀ ਹਾਂ ਇਹਨੂੰ ਨਿਕਲ ਕਿਉਂ ਗਈ, ਫਿਰ ਲੱਗਦਾ ਤਾਂ ਹੀ ਬੈਰ ਕੱਢਿਆ
ਕੰਮ ਕੱਢਿਆ ਬਾਹਰ, ਕਿਤੇ ਮੇਰੇ ਦਿਮਾਗ ਤੇ ਨਹੀਂ ਆਉਂਦੀ, ਸਾਂਭ ਕੇ ਤਾਂ ਮੈਂ ਧਰੀ ਆ ਜ਼ਰੂਰ। ਇੱਥੇ ਇੱਥੇ ਦੇਖ ਲੈਂਦੀ ਹਾਂ।
ਉਹ ਦੇਖ ਦੇਖ ਮਾੜਾ ਮੋਟਾ, ਉਹਨੇ ਤਾਂ ਮੈਂ ਮਾਰ ਲਿਆ ਥਰੋਲਾ।
ਦੇਖ ਲਈ ਸਾਰੇ।
ਆਹੋ, ਦੇਖ ਲੈ ਕਿਸੇ ਪਾਸੇ।
ਦੇਖ ਲਈ ਤੂੰ, ਮੈਂ ਤਾਂ ਹੱਬ ਗਈ ਪੁੱਤ, ਮੈਨੂੰ ਨਹੀਂ ਹੁਣ ਤੇ ਹੁੰਦਾ ਕਿ ਨਾ ਮੇਰਾ ਦਿਮਾਗ ਲੱਗੇ ਵੀ ਮੈਂ ਧਰੀ ਕਿੱਥੇ ਹੈ। ਹੁਣ ਮੈਂ ਸੋਚਦੀ ਹਾਂ ਵੀ ਮੈਂ ਧਰ ਕਿੱਥੇ ਦਿੱਤੀ।
ਹੁਣ ਸੋਚ ਛੇਤੀ।
ਹੋਰ ਹਾਂ, ਹੁਣ ਆ ਗਈ ਮੇਰੇ ਦਿਮਾਗ ਤੇ ਗੱਲ।
ਹਾਂ।
ਮੈਨੂੰ ਤਾਂ ਇਹ ਪਰਚੀ ਫੜਾਈ ਦੇਖਾ, ਮੈਂ ਉਰੇ ਆ ਗਈ ਅੰਦਰ ਸਾਹਮਣਾ।
ਹਾਂ।
ਮੈਨੂੰ ਅਮਨ ਨੇ ਬੋਲ ਮਾਰਤਾ, ਮੰਮੀ ਆਈ ਕਹਿੰਦੀ ਬਾਹਰ, ਕਹਿੰਦੀ ਕੋਈ ਆ ਰਹੀ ਹੈ।
ਅੱਛਾ।
ਮੈਂ ਤਾਂ ਕੱਪੜੇ 'ਚ ਧਰ ਕੇ ਪਰਚੀ ਮੈਂ ਤਾਂ ਉਧਰ ਵਗ ਗਈ। ਮੈਂ ਤਾਂ ਉਰੇ ਪਏ ਤੇ ਧੋਣ ਵਾਲੇ ਕੱਪੜੇ, ਮੈਂ ਤਾਂ ਕੱਪੜੇ ਧਰ ਗਈ ਵੀ ਆ ਕੇ ਸਾਂਭੂਗੀ, ਮੈਂ ਤਾਂ ਉਹਨਾਂ ਦੇ ਬੈਠਣ ਵਗ ਗਈ।
ਅੱਛਾ। ਅੱਛਾ।
ਉਹ ਕੱਪੜੇ ਧੋਏ ਨਾ ਅਮਨ ਨੇ ਤੜਕੀ ਮਸ਼ੀਨ 'ਚ ਪਾਏ ਨਾ, ਪਰਚੀ ਬਾਈ ਉਹ ਕੱਪੜੇ ਦੇ ਵਿੱਚੋਂ ਤਾਂ ਮਸ਼ੀਨ ਦੇ ਵਿੱਚ ਹੀ ਪਾਤੀ ਅਮਨ ਨੇ।
ਹਾਂ। ਇਹ ਆ ਜਾ ਦੇਖੀਏ।
ਚੱਲ ਚੱਲੀਏ,
ਲੈ ਆ ਜਾ ਮੰਮੀ, ਭਾਲੀਏ।
ਚੱਲ ਪੁੱਤ ਚੱਲ। ਹਾਂ
ਦੇਖ ਮਾੜਾ ਮੋਟਾ ਕਿਸੇ ਪਾਸੇ।
ਹਾਂ, ਦੇਖਾ ਇੱਧਰ ਦੇਖ ਲੈ, ਦੇਖ ਲੈ, ਦੇਖ ਲੈ।
ਬਸ ਮੈਂ ਆਪੇ ਦੇਖ ਲੂੰ, ਐ ਕਿ ਹੁਣ ਤੂੰ ਲਹਿਦਾ ਦੇਖੇਂਗੀ। ਲੈ ਆ ਕੀ ਆ ਗਿਆ?
ਉਹ
ਲੈ ਕੱਢਤਾ ਅਮਨੇ ਤਾਂ ਮੋਟਰਸਾਈਕਲ ਮੈਨੂੰ, ਵੱਡਾ ਬਾਕਸਰ।
ਇਹ ਤਾਂ ਨਾ ਇਹਨੇ ਕੱਪੜੇ ਜਦ ਪਾਏ ਨਾ ਮਸ਼ੀਨ ਚ ਝਾੜ ਕੇ ਨਹੀਂ ਪਾਏ ਹੈਗੇ, ਇਹਨੂੰ ਫੇਰ ਪਤਾ ਲੱਗਦਾ।
ਨਹੀਂ ਤੂੰ ਨਹੀਂ ਕਹਿ ਸਕਦੀ ਭਈ ਮਾੜਾ ਮੋਟਾ ਦੇਖ ਦੂਖ ਕੇ ਬੰਦਾ ਤਾਂ ਉਹ ਕਰਦਾ ਹੁੰਦਾ।
ਬੇ ਪੁੱਤ, ਮੈਂ ਤਾਂ ਉਹਨਾਂ ਦੇ ਬਾਗੀ, ਮੈਂ ਤਾਂ ਹੈ ਹੀ ਨਹੀਂ ਸੀ ਘਰੇ ਜਦ ਇਹਨੂੰ ਕੱਪੜੇ ਪਾਏ ਨਾ।
ਲੈ ਲੈ ਦੇਖ ਲੈ, ਲੈ ਲੈ ਕਰਤਾ ਘਿਓ ਨੂੰ ਭਾਂਡਾ ਇਹ ਤਾਂ।
ਉਹ ਮੈਂ ਮਰ ਜਾ ਕਿੰਨਾ ਇਹ ਮਸਾਂ ਜਵਾਕ ਦੀ ਚੀਜ਼ ਨਿਕਲੀ ਉਹ।
ਹੁਣ ਕਿਹੜਾ ਲਿਕੜੂਗਾ ਬੁਲਟ ਇਹਦਾ ਹੁਣ?
ਹੁਣ ਤਾਂ ਨਿਕਲਣਾ ਕੀ ਹੈ ਪੁੱਤ, ਇਹ ਤਾਂ ਕੁਛ ਵੀ ਨਹੀਂ, ਸਾਰੀ ਫਟ ਗਈ।
ਤੇਰੀ ਕਾ ਗਲਤੀ ਹੈ ਇਹ ਸਭ ਤੋਂ ਵੱਡੀ।
ਉਹ ਮੇਰੀ ਤਾਂ ਗਲਤੀ ਹੈਗੀ ਪੁੱਤ, ਇਹਨੇ ਮੈਨੂੰ ਬੋਲ ਮਾਰਤਾ, ਕਹਿੰਦੀ ਉਹ ਦੇਖਿਆ ਉਹ ਗੁਆਂਢਣ ਆ ਰਹੀ ਆਪਣੀ, ਕਹਿੰਦੀ ਬਾਹਰ ਨਹੀਂ
ਇਹ ਬਸ ਇਹ ਤੇਰਾ ਵੀਹ ਵਾਰੀ ਸੁਣਾਤੀ ਗੱਲ ਇਹ ਆ ਲੈ ਆਹ ਅੱਡ ਲਿਕੜਿਆ ਇਹ ਚੋਂ। ਲੈ
ਆ ਸਾਰੀ ਹੋ ਗਈ ਫਿਰ ਤਾਂ ਸਾਰੀ ਫਟ ਗਈ। ਆ
ਲੈ ਹੁਣ ਇਹ ਚੋਂ ਕੀ ਕੀ ਅਗਲਾ ਉਹ ਕੱਢੂਗਾ, ਮੈਨੂੰ ਕੀ ਕਹੂਗਾ ਵੀ ਲੈ ਇਹੋ ਜਿਹੀ ਚੀਜ਼ ਤਾਂ ਸਾਂਭ ਕੇ ਰੱਖਣ ਵਾਲੀ ਹੁੰਦੀ ਹੈ।
ਬੇ ਪੁੱਤ, ਮੈਂ ਹੀ ਗੁਣੀ ਗਾਲਾਂ ਤੇਰੀ, ਮੈਂ ਜੇ ਸਾਂਭ ਦਿੰਦੀ ਕਿਤੇ ਧਰ ਜਾਂਦੀ, ਫਿਰ ਮੈਂ ਕੱਪੜੇ ਧਰ ਗਈ ਤਾਂ ਇਹ ਤੇਰਾ ਮੋਟਰਸਾਈਕਲ ਖੁੱਲ ਗਿਆ।
ਨਾ ਉਹ ਬੌਲੀ ਨੇ ਦੇਖਿਆ ਵੀ ਭਈ ਮਾੜਾ ਮੋਟਾ ਦੇਖ ਕੇ ਬੰਦਾ ਵੀ ਕੁਛ ਚੀਜ਼ ਹੁੰਦੀ ਆ ਕੋਈ ਜੇਬ ਕੱਚ 'ਚ ਵੀ ਆਪਾਂ ਹੱਥ ਮਾਰਦੇ ਆ, ਤੇ ਸਿੱਧੇ ਆ ਕੇ ਐਂ ਦੇਖਦੇ ਹੋਣੇ।
ਆਈ ਨੀ ਉਹ ਦੇਖ ਜਾਏਗੀ, ਉਹ ਤਾਂ ਅੱਖਾਂ ਹੀ ਮੀਚ ਲੈਂਦੀ ਹੈ।
ਅੱਖਾਂ ਤਾਂ ਮੇਰੀਆਂ ਮਚਾਤੀਆਂ, ਦੇਖ ਲੈ ਲੈ।